ਲੈ ਵੀਰੇ ਬੰਨਤੀ ਇਹ ਆਪਾਂ, ਲੈ ਬਿਠਾ ਦਈਏ ਇਹਨੂੰ, ਦੇਖਦੇ ਆਂ। ਐ ਉੜ ਕੇ ਬਹਿ ਜਾ ਮਾੜਾ ਜਿਹਾ, ਹਾਂ, ਐ ਸਰੀਰ ਪਤਾ ਤਾਂ ਲੱਗੇ ਤੈਨੂੰ ਵੀ ਕਿੱਥੇ ਬਹਿਨੀ ਆ, ਕੀ ਕਰਦੀ ਆ। ਇੱਕ ਬੜੀ ਕਬੂਤਰੀ ਦਾ ਬਈ ਪੱਲਾ ਖੜ ਗਿਆ, ਉਹ ਨਹੀਂ ਹੁਣ ਉਡਾ ਹੋਣੀ। ਜਿਹੜੀ ਚਿੱਟੀਆਂ ਦੀ ਇਹਨਾਂ ਦੇ ਨਾਲ ਬੰਨ੍ਹਦੇ ਨਹੀਂ ਤੀ ਆਪਾਂ ਬੈੜੀ ਉਹਨਾਂ ਦੇ ਨਾਲ, ਉਹਦਾ ਮੈਂ ਤੁਹਾਨੂੰ ਦਿਖਾਉਣਾ ਵੀ। ਆਹ ਦੇ ਬੈਠੀ ਵੀਰੇ ਉਰੇ ਥੱਲੇ, ਇਹ ਕਿੱਧਰ ਗਈ? ਆਹ ਦੇ, ਆਹ ਦੇ, ਆਹ ਕਾਲੀ ਚੀਨੀ ਦੇ ਨਾਲ ਬੈਠੀ ਆ ਮੂਹਰੇ। ਇਹ ਆਹ, ਆਹ ਦੇ ਉਰਲਾ ਪੱਲਾ ਇਹਦਾ ਪਰਲਾ ਖੜ ਗਿਆ ਬਈ, ਟੇਢਾ ਜਿਹਾ ਹੋ ਗਿਆ। ਤੇ ਇਹਨੂੰ ਹੁਣ ਬੰਦੇ ਕਰ ਲਾਂਗੇ। ਕਬੂਤਰੀਆਂ ਹੈ ਵੀ ਘੱਟੇ ਦੀ ਆਪਣੇ ਕੋਲ, ਇੱਕ ਇਹ ਆ ਚਿੱਟੀਆਂ ਦੀ ਕਬੂਤਰੀ ਤੇ ਇੱਕ ਆ ਬੈਠੀ ਆ ਕਾਲ ਸਿਰੀ, ਇੱਕ ਇਹਦੀ ਭੈਣ ਹੋਰ ਤੀ ਯਾਰ। ਆਹ ਦੇ ਬੈਠੀ, ਆਹ ਦੇ ਬੈਠੀ। ਇਹ ਵੀ ਇਹਨਾਂ ਚੋਂ ਹੀ ਆ। ਆਹ ਪੱਠੀ ਆ, ਪੱਠਾ ਜਾਂ ਇਹਦਾ ਹਲੇ ਪੱਕਾ ਪਤਾ ਨਹੀਂ। ਲਿਆਓ ਬਾਈ ਜੀ, ਛੱਡ ਦਈਏ ਇਹਨਾਂ ਨੂੰ, ਕੱਢੀਏ ਤੇ ਛੱਡੀਏ ਇਹਨਾਂ ਨੂੰ ਦੋਹਾਂ ਨੂੰ। ਆ ਜਾ ਪੁੱਤ ਓਏ, ਦੇਖੀਏ ਖਾਲੀ ਆ ਇਹ, ਫੇਰ ਇਹਨੂੰ ਵੀ ਉਡਾ ਦਾਂਗੇ। ਲੈ ਵੀਰੇ, ਇਹਨੂੰ ਲੱਗੇ ਆਂ ਛੱਡਣ ਆਪਾਂ। ਓਹੋ, ਤੇ ਆ ਲਓ ਜੀ, ਇਹਨੂੰ ਛੱਡਦੇ ਆਂ। ਬਹਿ ਜੀਂ ਉਹ ਜਾਲ ਤੇ ਪੁੱਤ, ਉੱਡੀਂ ਨਾ। ਚਲੋ ਜੀ, ਗਿਆ ਇਹ ਤਾਂ ਸਿੱਧਾ ਹੀ, ਕਿੱਥੇ ਬੈਠਿਆ। ਲਓ ਜੀ, ਲਓ, ਆ ਗਿਆ। ਇਹ ਨਵੇਂ ਕੱਢੇ ਨੇ ਵੀਰੇ, ਆਪਣੇ ਕੋਲ ਇਹੀ ਸੀਗੇ ਪੰਜ ਸੱਤ ਕੁ 10 ਕਬੂਤਰ। ਇਹਨਾਂ ਦੇ ਖੰਭ ਸਹੀ ਤੀ, ਆਪਾਂ ਉਹ ਉਡਾ ਤੇ। ਉਹ ਭਰਾ ਦੂਜੀ ਆ ਢਿੱਡ ਵਾਲੀ, ਪੇਟੀ ਵਾਲੀ, ਖੱਟੀਆਂ ਅੱਖਾਂ ਦੀ, ਨਿੱਕੀ ਜਿਹੀ ਕਬੂਤਰੀ ਆ ਬਾਈ ਜਮਾਂ ਹੀ। ਲੈ ਪੁੱਤ ਆ ਜੀਂ ਜਾਲ ਤੇ ਅੱਜ ਤਾਂ। ਲੈ ਜੀ, ਇਹ ਵੀ ਨਿਕਲ ਗਈ, ਇਹ ਵੀ ਨਹੀਂ ਬੈਠੀ ਅੱਜ ਵੀ। ਦੂਈ ਵੀ ਛੱਡ ਦਈਏ ਵੀਰੇ, ਦੇਖਦੇ ਆਂ, ਫੇਰ ਦਿਖਾਉਣਾ ਬਾਅਦ ਚ। ਆ ਗਈ। ਲਓ ਜੀ, ਆ ਫਿਰਦਾ ਟੂਸੇ ਵਾਲਾ ਨੀਵਾਂ ਨੀਵਾਂ। ਅੱਜ ਇਹਨੂੰ ਕੀ ਹੋ ਗਿਆ? ਆਹ ਡੋਲੀ ਦਾ ਖੈੜਾ ਹੀ ਨਹੀਂ ਛੱਡਦਾ ਇਹ, ਜਦ ਉਡਾ ਹੋਊਗਾ ਡੋਲੀ ਅੰਦਰ ਕਰ ਆਊ। ਇਹਦੇ ਭੈਣ ਭਾਈ ਬਹੁਤ ਉੱਡੇ ਨੇ, ਇਹ ਪਤਾ ਨਹੀਂ ਕਾਹਤੇ ਇੱਕਣ ਕਰੀ ਜਾਂਦਾ, ਖਮਨੀ ਛੋਟਾ ਹਲੇ। ਹਾਂ, ਆਹ ਢਿੱਡ ਵਾਲੀ ਇਹਦੀ ਭੈਣ ਆ, ਆਹ ਵੀ ਇਹਦਾ ਭਾਈ ਆ, ਆਹ ਲਾਲ ਸਿਰਾ ਜਿਹੜਾ ਹੁਣ ਉਡਾਉਣਾ। ਲੈ ਬਾਈ, ਇਹਨੂੰ ਵੀ ਕੱਢਾਂ ਮੈਂ। ਆਹ ਖੱਟੀਆਂ ਦੀ ਵੀ ਇਹਦੀ ਉਹ ਭੈਣ ਆ।
ਇਹਨੂੰ ਵੀ ਚੈੱਕ ਕਰ ਲਈਏ।
ਹਾਂ, ਦੇਖ ਲਈਏ ਭਰਾ ਇਹਨੂੰ ਵੀ। ਲਓ ਵੀਰੇ, ਇਹਨੂੰ ਵੀ ਬਿਠਾ ਦਈਏ, ਦੇਖਦੇ ਆਂ ਕੀ ਕਰਦਾ ਹੈ। ਲਓ ਜੀ, ਚੜ੍ਹ ਗਿਆ ਇਹ ਵੀ। ਬਹਿੰਦੇ ਕਿੱਥੇ ਨੇ ਬਈ, ਇਹ ਕੌੜ ਵਾਲੇ ਨੇ। ਤੇ ਤਿੰਨੇ ਉੜ ਗਏ ਭਰਾ ਆਪਣੇ ਜਾਨਵਰ। ਆ ਗਿਆ।
ਲਿਆ ਬਾਈ ਆ ਲਾ ਦਈਏ ਜਾਲ, ਫੇਰ ਦਿਖਾਉਣਾ ਤੁਹਾਨੂੰ। ਲਓ ਜੀ ਭਰਾ, ਲਾ ਤਾ ਜਾਲ ਆਪਾਂ, ਟੰਗ ਤਾ। ਲੈ ਵੀਰੇ, ਇੱਕ ਆਹ ਨੀਲਾ ਕੱਢਣਾ ਆਪਾਂ ਹੁਣ, ਇੱਕ ਆਹ ਕੱਢਣਾ ਹੋਰ ਨਵਾਂ, ਇਹ ਖੁੱਡੇ ਚੋਂ ਇੱਧਰ ਕਰਿਆ ਵੀਰੇ। ਤੇ ਇੱਕ ਇਹਦੇ ਨਾਲ ਦਾ ਡੋਲੀ ਤੇ ਬੰਨ੍ਹਿਆ। ਇਹਨਾਂ ਨੂੰ 10 ਕੁ ਦਿਨ ਪਹਿਲਾਂ ਬਦਾਮ ਪਾਵਾਂਗੇ। ਇਹ ਬੱਚੇ ਪਾਲ ਕੇ ਹਟੇ ਨੇ ਵੀਰੇ, ਆਹ ਵੀ ਉਹ ਵੀ ਦੋਏ। ਫਿਰ ਇਹ ਤਾਂ ਕਰਕੇ ਇਹਨਾਂ ਨੂੰ 15 ਕੁ ਦਿਨ ਪਹਿਲਾਂ, 10 ਦਿਨ ਹੁਣ ਬਦਾਮ ਪਾ ਕੇ ਫੇਰ ਇਹਨਾਂ ਨੂੰ ਛੱਡਾਂਗੇ। ਇੱਕ ਆਹ ਨੀਲਾ, ਇਹਨੂੰ ਤਾਂ ਇੱਕ ਦੋ ਦਿਨ ਤਾਂ ਉਡਾ ਦੇਣਾ। ਇਹ ਆਪਣੇ ਬਾਈ ਦੀਪੂ ਕੋਲੋਂ ਆਇਆ, ਬਰਨਾਲੇ ਵਾਲੇ ਕੋਲੋਂ। ਲੈ ਇੱਕ ਆਹ ਫਿਰਦਾ ਆ ਗਿਆ ਇਹ ਵੀ। ਉਰੇ ਬਹਿ ਗਿਆ ਸੀ ਯਾਰ ਆ ਕੇ, ਅਸੀਂ ਲਾਹੁਣ ਨੂੰ ਮੈਂ ਜਾਲ ਲਾ ਕੇ ਨਾਲ ਰੱਖਤਾ, ਬੈਠਿਆ ਨਹੀਂ, ਉੜ ਗਿਆ ਉੱਥੇ। ਤੇ ਦੁਬਾਰਾ ਆ ਕੇ ਬੈਠਣ ਲੱਗਿਆ, ਸਾਲੇ ਜਾਲ ਏ ਥੱਲੇ ਸਿੱਟਤਾ। ਚੱਲ ਲਓ ਜੀ, ਰੱਖੀਏ ਬਦਾਮ ਇਹਨਾਂ ਨੂੰ ਭਰਾ।
ਆਇਓ, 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 ਆਇਓ।
ਇੱਕ ਹੀ ਬਦਾਮ ਨੇ। ਖਾ ਲਓ, ਖਾ ਲਓ, ਇਹ ਨਵੇਂ ਚਾਲੂ ਕਰੇ ਨੇ ਜੀ ਆਹ। ਲਓ ਜੀ ਬਾਈ ਜੀ, ਚੱਲ ਪਏ ਬੱਚੇ ਆਪਣੇ ਦੋਏ ਜਿਹੜੇ ਚੱਲਦੇ ਨਹੀਂ ਸੀ, ਗੇੜਾ ਵੀ ਨਹੀਂ ਕੱਢਦੇ ਸੀ। ਆਹ ਫਿਰਦਾ ਇੱਕ ਤਾਂ ਜੀ, ਦੂਆ ਉਹ ਫਿਰਦਾ ਉੱਤੇ, ਉਹਦੇ ਪਰੇ।
ਉਹ ਲਾਲ ਕਬੂਤਰਾਂ ਵਾਲੇ ਚੱਲ ਪਿਆ।
ਮੈਂ ਅਸੀਂ ਉਡਾਉਂਦੇ ਸੀ, ਉੜਦੇ ਨਹੀਂ ਸੀ, ਉੱਥੋਂ ਉਰੇ, ਇੱਥੋਂ ਜਾਲ ਤੇ ਹੋ ਗਿਆ। ਉਹ ਤਾਂ ਮੁੜਿਆ, ਮੁੜਿਆ, ਗਾਹਾਂ ਨਾ ਚਲੇ ਜੀਂ। ਆ ਜਾ ਸੋਹਣਿਆ, ਹੈ ਵੀ ਨਹੀਂ ਕੋਈ ਛੱਡਣ ਵਾਲੇ। ਸਿੱਧਾ ਹੀ ਹੋ ਲਿਆ ਤਾਂ।
ਆਇਆ, ਆਇਆ।
ਹੋ ਗਿਆ, ਹੋ ਗਿਆ, ਉਹ ਮੁੜਿਆ, ਮੁੜਿਆ, ਕਿੱਧਰ ਜਾਨਾ? ਉਹ ਤੇਰੀ।
ਆਇਆ, ਆਇਆ।
ਲਓ ਜੀ ਵੀਰੇ, ਇਹਨਾਂ ਨੂੰ ਵੀ ਪਾ ਤੇ ਬਦਾਮ। ਖਾ ਲਓ ਪੁੱਤ ਤੁਸੀਂ ਵੀ। ਉਹ ਦੋਏ ਨਹੀਂ ਖਾਂਦੇ, ਉਹ ਨਵੇਂ ਨੇ, ਇਹਨਾਂ ਦੇ ਖਾਧੇ ਹੋਏ ਨੇ ਬਾਈ। ਲੈ ਪਰੇ ਹੋ ਜੇ ਬਾਈ, ਫੇਰ ਖਾਣਗੇ। ਉਹੀ ਤਾਂ ਦੋਏ ਕੱਢਣੇ ਵਾਲੇ ਨੇ। ਇਹਦੇ ਤਾਂ ਬਾਈ ਜ਼ੋਰ ਲਾ ਗਿਆ, ਦੋ ਬੱਚੇ ਪਾਲੇ ਨੇ ਇਹਨੇ ਹੁਣ। ਉਹ ਤਾਂ ਉਹਨੇ ਵੀ ਬੱਚਾ ਪਾਲਿਆ ਇਹਨੇ। ਆ ਪਿਓਰ ਲੱਗ ਗਿਆ ਸੀ ਬਾਈ ਇਹਦਾ ਜੋੜਾ। ਤਿੰਨ ਬੱਚੇ ਨੇ ਆਪਣੇ ਕੋਲ ਪਿਓਰ, ਮੈਂ ਤੁਹਾਨੂੰ ਦਿਖਾਉਣਾ ਉਹ ਵੀ। ਲਓ ਜੀ ਬਾਈ, ਤੁਹਾਨੂੰ ਦੋ ਜਾਨਵਰ ਦਿਖਾਉਣਾ। ਅੜੇ ਲਓ ਜੀ, ਚਿੱਟੀਆਂ ਦੇ ਨੇ ਬਾਈ ਦੋਏ। ਇਹ ਆ ਲਓ, ਉਰੇ ਆਉਂਦੇ ਨੇ ਸਹੀ। ਦੋਏ ਇੱਕੋ ਜਿਹੇ ਹੀ ਨੇ, ਇੱਕ ਨੂੰ ਲੁਕੋ ਲਾ ਬਾਹਰ ਜਾਣੀ, ਦੂਏ ਨੂੰ ਕੱਢ ਲਾ। ਇਹ ਬਾਈ ਪੱਟੇ ਹੋਏ ਨੇ, ਇਹਦੇ ਖੰਭ ਨਹੀਂ ਸਹੀ ਹੈਗੇ ਅੰਦਰੋਂ ਇਹਦੇ। ਆਹ ਸਹੀ ਨੇ, ਇਹਨੂੰ ਹੁਣ ਅੰਦਰਲੇ ਪੱਟ ਕੇ ਉਹ ਕਰ ਦਾਂਗੇ ਐਂਡ ਵਾਲੀਆਂ ਬਾਜ਼ੀਆਂ 'ਚ। ਆਹ ਲੜਨੋਂ ਨਹੀਂ ਹਟਦੇ ਹੈਗੇ ਉਹਦੇ। ਲੈ, ਇਹਨਾਂ ਨੂੰ ਪਰੇ ਕਰਦੇ ਆ ਯਾਰ, ਕੀ ਇਹਨਾਂ ਨੇ ਗੰਦ ਪਾਇਆ। ਇੱਕ ਕਬੂਤਰ ਇਹਨਾਂ 'ਚੋਂ ਪਰੇ ਕਰਦੇ ਆ।
ਲਓ ਜੀ, ਨੋਨੀ ਨੇ ਵੱਡਾ ਕਬੂਤਰ ਕੱਢਤਾ ਡੱਬਾ। ਆ ਬੈਠਾ ਵੱਡਾ ਕਬੂਤਰ ਆ ਬਾਈ ਇਹ। ਆ ਤਾਂ ਗਿਆ, ਆ ਜਾਵੇ, ਥੱਲੇ ਨਹੀਂ ਆ ਹੁੰਦਾ, ਕੱਟ ਜਿਹਾ। ਹਾਂ, ਇੱਕ ਮੁੰਡਾ ਉੱਪਰ ਖੜਾ ਰਾਖੀ ਬਿੱਲੀ ਦੀ। ਲੈ ਵੀਰੇ, ਆ ਗਿਆ ਆਪਣਾ ਕਬੂਤਰ। ਇਹ ਬੜਾ ਕਬੂਤਰ ਆ ਭਰਾ, ਰੱਖਿਆ ਹੋਇਆ ਨਸਲ ਲਈ ਇਹ। ਇਹ ਜਿਹੜਾ ਆਪਾਂ ਜੋੜਾ ਕਾਕੇ ਵਾਲਾ ਮੁੱਲ ਲਿਆ ਤੀ, ਉਹਨਾਂ ਦਾ ਪੁੱਤ ਨੇ ਆਪਣੇ ਕੋਲ ਦੋ, ਇਹ ਉਹਨਾਂ ਦਾ ਹੀ ਆ ਭਰਾ। ਉਹਦੇ ਢੂਹੀ ਦੇ ਵੀ ਮਾੜਾ ਜਿਹਾ ਡੱਬ ਪੈਂਦਾ ਇਹਦੇ ਤੇ ਊਂ ਵੀ ਡੱਬਾ ਗਰਦਨ ਤੇ। ਦਾੜੀ ਵਾਲੇ ਕਹਿੰਦੇ ਨੇ ਕੋਈ ਕਿਵੇਂ ਆ, ਪਰ ਆਪਾਂ ਨਹੀਂ ਕਹਿੰਦੇ। ਹੈ ਵੀਰੇ ਨਸਲ ਇਹ ਕਾਕੇ ਵਾਲਿਆਂ ਚੋਂ ਆ, ਪਰ ਸ਼ਾਹ ਅੱਖੇ ਡੱਬੇ। ਇਹਦੀਆਂ ਭੈਣਾਂ ਦਿੱਤੀਆਂ ਤੀ ਬਾਈ ਆਪਾਂ ਦੋ ਬਾਈਆਂ ਨੂੰ। ਉਹ ਜੀ ਦੇਖ ਲਓ ਜਾਨਵਰ, ਕਰੋ ਸ਼ੌਂਕ ਇਹਦਾ ਭਰਾ, ਬਹੁਤ ਚੰਗਾ ਜਾਨਵਰ ਆ ਇਹ। ਛੱਡ ਦਈਏ ਵੀਰੇ ਇਹਨੂੰ ਵਿੱਚ। ਲਓ ਜੀ ਭਰਾ, ਇਹਨੂੰ ਛੱਡ ਦਈਏ ਵਿੱਚ। ਚਲੋ ਪੁੱਤ। ਭਰਾ ਤੇ ਉੱਡ ਕੇ ਆ ਕੇ ਬਹਿ ਗਿਆ ਦੇ ਤੇ ਆ ਬੈਠਾ। ਉੱਡ ਅੱਜ ਸੋਹਣਾ ਗਿਆ, ਦੇਖਦਾ ਇਹਨੂੰ ਲਾਹ ਕੇ ਜੇ ਆ ਗਿਆ, ਜਾਲ ਤੋਂ ਡਰੀ ਜਾਂਦਾ ਯਾਰ। ਇੱਕ ਇਹ ਬੈਠਾ, ਇੱਕ ਮਗਰ ਟੈਂਕੀ ਤੇ ਬਹਿ ਗਈ ਕਬੂਤਰੀ ਪੇਟੀ ਵਾਲੀ, ਲਾਲ ਪੇਟੀ ਵਾਲੀ। ਦੂਆ ਹਰੀ ਫੱਟੀ ਵਾਲਾ ਨਹੀਂ ਪਤਾ ਯਾਰ ਕਿੱਧਰ ਗਿਆ। ਤੇ ਚੱਲ ਕੋਈ ਨਹੀਂ, ਦੇਖਦੇ ਆ। ਤੇ ਦੂਈ ਨੂੰ ਬਦਾਮ ਪਵਾਉਂਦੇ ਆ ਯਾਰ। ਲੈ ਬਈ ਲਾ ਦਵਾਂ ਇਹਨੂੰ ਮੈਂ। ਲਾ ਲਿਆ ਸੀਗਾ ਆਪਾਂ ਉਰੋਂ ਲਾ ਕੇ, ਜਾਲ ਨਾਲ ਲਾ ਕੇ ਹੀ ਲਾਇਆ, ਪਰ ਆ ਕਣਕ ਭਿਉਂਤੀ ਸੀਗੀ, ਸੁਕਾ ਲਈਏ ਮਾੜੀ ਜਿਹੀ, ਸੁੱਕ ਗਈ। ਤੇ ਬਦਾਮ ਕੱਟੇ ਪਏ ਨੇ, ਕੱਟਣੇ ਨੇ, ਛਿੱਲ ਲਏ ਸੀਗੇ ਇਹਨਾਂ ਦੋਹਾਂ ਨੂੰ। ਇੱਕ ਤਾਂ ਆਪਾਂ ਉਡਾਈ ਨਹੀਂ ਗੀ ਵੀਰੇ ਅੱਜ, ਉਹਨੂੰ ਕੱਲ੍ਹ ਨੂੰ ਉਡਾਵਾਂਗੇ, ਉਹ ਹਰੀ ਟੋਰੀ ਵਾਲੀ ਨੂੰ। ਇੱਕ ਹੀ ਆ ਗਿਆ, ਦੋ ਆਪਣੇ ਹਲੇ ਬਾਹਰ ਹੀ ਬੈਠੇ ਨੇ, ਆ ਜਾਣਗੇ। ਇੱਕ ਤਾਂ ਟੈਂਕੀ ਤੇ ਬੈਠਾ, ਇੱਕ ਦਾ ਨਹੀਂ ਪਤਾ ਕਿੱਧਰ ਗਿਆ। ਤੇ ਲਿਆ ਵੀਰੇ, ਇਹਨਾਂ ਨੂੰ ਪਾ ਦਈਏ ਬਦਾਮ। ਲੈ ਵੀਰੇ, ਛਿੱਲ ਤੇ ਬਦਾਮ ਕੱਟ ਤੇ ਜੀ, ਪਾ ਦਈਏ, ਰੱਖ ਦਈਏ ਇਹਨਾਂ ਨੂੰ ਭਰਾ। ਲਓ ਜੀ, ਰੱਖ ਤੇ। ਕੱਲ੍ਹ ਨੂੰ ਇਹਨੂੰ ਡੋਲੀ ਨੂੰ ਵੀ ਬਾਈ ਕਰਦੇ ਆ ਸਾਫ਼ ਸਮਾਰ ਕੇ, ਕੱਢ ਕੇ ਸਾਰੇ ਧੋ ਕੇ ਰੱਖਦੇ ਆ ਇਹਨੂੰ। ਖਾ ਲਓ ਪੁੱਤ ਓਏ। ਲਓ ਭਰਾ, ਬੈਠੀ ਆ ਢਿੱਡ ਵਾਲੀ ਟੈਂਕੀ ਤੇ, ਇਹਨੂੰ ਉਡਾਉਣਾ ਦੇਖਦੇ ਆ, ਲਾਈਏ ਜ਼ਹਿਰ ਥੱਲੇ। ਬੰਬ ਚਲਾਉਣੇ ਆ ਉਰੇ ਲਿਆ ਕੇ, ਤਾਂ ਇਹ ਬੈਠਣੋਂ ਹਟਣਗੇ। ਲਓ ਜੀ, ਉਡਾਤੀ ਇਹ ਵੀ, ਆ ਫਿਰਦੀ ਆ। ਸਿੱਧੇ ਨਹੀਂ ਹੁੰਦੇ ਬਾਈ ਜਾਨਵਰ ਤਾਂ, ਇਹ ਸਹੀ ਨੇ ਪੱਲੇ ਪੁੱਲੇ ਇਹਨਾਂ ਦੇ, ਪਰ ਸਿੱਧੇ ਨਹੀਂ ਹੁੰਦੇ, ਪਤਾ ਨਹੀਂ। ਉਹ ਜਿਹੜੇ ਦੂਏ ਨੇ, ਉਹ ਬੈਠੀ ਆ ਹੁਣ, 3 ਸਾਲ ਦੀ ਕਬੂਤਰੀ ਆ, ਦੇਖ ਲਓ।
ਇਹ ਵੀ ਆ ਕੇ ਬਹਿ ਗਈ ਡੋਲੀ ਤੇ, ਤੈਨੂੰ ਲਾ ਦਈਏ ਯਾਰ। ਆ ਲਿਆਵਾਂ ਜਾਲ ਲਾ ਕੇ ਕੋਲ ਕਰਦਾ ਤੇ ਫੇਰ ਲਾਉਨੇ ਆ ਵੀਰੇ। ਪਰ ਸਿੱਧੇ ਨਹੀਂ ਆਉਂਦੇ ਜਾਨਵਰ, ਇਹੀ ਜਾਂ ਪੰਜ ਸੱਤ ਕਬੂਤਰ ਨੇ। ਚਲ ਕੋਈ ਨਹੀਂ, ਮਾਲਕ ਸੁੱਖ ਰੱਖੇ ਇਹਨਾਂ ਨੂੰ, ਕਰ ਲਾਂਗੇ ਸਿੱਧੇ ਤਾਂ। ਲਿਆ ਵੀਰੇ ਮੈਂ ਲਾਵਾਂ। ਬਾਈ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਲਾ ਦੀ ਅੱਜ ਜਾਲ ਬਾਹਰ।
ਕਿਵੇਂ ਹੋ? ਲਓ ਜੀ ਕਬੂਤਰ ਲੱਗਿਆ ਡਾਉਣ, 3 4 4 2 ਵਜੇ ਡਾਵਾਂਗੇ ਉਹਦੇ ਥੱਲੇ ਬੈਠੇ। ਤੇ ਲਿਆਓ ਇਹਨਾਂ ਨੂੰ ਪਹਿਲਾਂ ਇੱਕ ਦੋ ਜਾਲ ਤੇ ਬੰਨ੍ਹਦੀ ਆ ਦੂਏ।
ਸਪੇਅਰ ਮਾਰ ਦੇ।
ਇਹਨਾਂ ਚੋਂ ਬੰਨ੍ਹਦੇ, ਇਹਨਾਂ ਚੋਂ ਆਹ ਇਹਨਾਂ ਨੂੰ ਦਵਾਈ।